ਸਿੱਖਾਂ ਦੀ ਨੁਮਾਇੰਦਾ ਜਮਾਤ ਸ੍ਰੋਮਣੀ ਅਕਾਲੀ ਦਲ ਦੇ ਪਹਿਲੇ ਪ੍ਰਧਾਨ ਸਰਦਾਰ ਸਰਮੁਖ ਸਿੰਘ ਝਬਾਲ ਸਨ। ਆਪ ਜੀ ਇੱਕ ਸਿਦਕੀ ਸਿੱਖ ਸਨ। ਇਹਨਾਂ ਦਾ ਸੁਭਾਅ ਸੇਵਾ ਕਰਵਾਉਣ ਨਾਲੋਂ ਜ਼ਿਆਦਾ ਸੇਵਾ ਕਰਨ ਦਾ ਸੀ। ਇਸ ਕਰਕੇ ਆਪ ਜੀ ਕਰਜ਼ੇ ਦੀ ਮਾਰ ਥੱਲੇ ਆ ਗਏ। ਆਪ ਜੀ ਦਾ ਪੂਰਾ ਘਰ ਕੁਰਕ ਹੋ ਗਿਆ। ਜਦੋਂ ਤਹਿਸੀਲਦਾਰ ਸਾਹਿਬ ਕੁਰਕੀ ਕਰਨ ਲਈ ਸਮਾਨ ਦਾ ਵੇਰਵਾ ਦੇ ਰਹੇ ਸਨ, ਉਦੋਂ ਇੱਕ ਕਲਰਕ ਘਰ ਦੇ ਸਮਾਨ ਦਾ ਵੇਰਵਾ ਦਰਜ ਕਰ ਰਿਹਾ ਸੀ, ਇੱਕ ਸੇਵਾਦਾਰ ਘਰ ਦਾ ਸਮਾਨ ਬਾਹਰ ਕੱਢ ਰਿਹਾ ਸੀ। ਸਰਦਾਰ ਸਾਹਿਬ ਜੀ ਦੀ ਮਾਤਾ ਇੱਕ ਪੀੜ੍ਹੇ ਉੱਤੇ ਬਹਿ ਕੇ ਰੱਬ ਦੀ ਰਜ਼ਾ 'ਚ ਸਾਰਾ ਭਾਣਾ ਦੇਖ ਰਹੀ ਸੀ। ਅਚਾਨਕ ਸਮਾਨ ਢੋਂਦੇ ਸੇਵਾਦਾਰ ਨੇ ਆਖਿਆ, "ਮਾਂ, ਪੀੜ੍ਹਾ ਛੱਡ।" ਉਸ ਮਾਤਾ ਨੇ ਪੁੱਛਿਆ, "ਕਿਉਂ?" ਆਖਣ ਲੱਗਾ, "ਮਾਂ, ਇਹ ਵੀ ਪੀੜ੍ਹਾ ਕੁਰਕੀ 'ਚ ਏ।" ਇੱਕ ਉਹ ਸ੍ਰੋਮਣੀ ਅਕਾਲੀ ਦੇ ਪ੍ਰਧਾਨ ਸਨ ਜੋ ਗੁਰੂ ਘਰਾਂ ਦੀ ਸੇਵਾ ਕਰਦੇ ਆਪਣਾ ਘਰ ਕੁਰਕ ਕਰਵਾ ਗਏ। ਇੱਕ ਅਜੋਕੇ ਨੇ ਜੋ ਗੁਰੂ ਘਰਾਂ ਦੀਆਂ ਗੋਲਕਾਂ ਨੂੰ ਖਾ ਗਏ। ਸਰਦਾਰ ਸਰਮੁਖ ਸਿੰਘ ਜੀ 1 ਸਾਲ 1 ਮਹੀਨਾ 10 ਦਿਨ ਤੱਕ ਸੇਵਾ ਤੇ ਸੰਭਾਲ ਕਰਦੇ ਰਹੇ।